ਕਿ ਅੱਜ ਨਵੀਆਂ ਸੜਕਾਂ ਤੇ ਨਵਾਂ ਐਮਐਲਏ ਤੁਹਾਨੂੰ ਆਮਾਦੀ ਪਾਰਟੀ ਵੱਲੋਂ ਮਿਲ ਰਿਹਾ ਤੇ ਤੁਸੀਂ ਦੋਨਾਂ ਨੂੰ ਸੰਭਾਲ ਕੇ ਰੱਖਣਾ ਔਰ ਦੋਨਾਂ ਤੇ ਗੌਰ ਵੀ ਰੱਖਣੀ ਹੈ ਠੀਕ ਹੈ ਨਾ ਤਾਂ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਘਰ ਘਰ ਤੱਕ ਹੋਣ ਚੁੱਲਿਆਂ ਤੱਕ ਅੱਗਾ ਜਿਹੜੀਆਂ ਨੇ ਉਹ ਬਲਦੀਆਂ ਨੇ ਜਿਹੜੀਆਂ ਉਹ ਅੱਗਾ ਨਾ ਹੋ ਸਕਣ ਨੌਕਰੀਆਂ ਮਿਲਣ ਤਰੱਕੀਆਂ ਹੋਣ ਉਧਰ ਦੀ ਲੈ ਕੋਈ ਨਹੀਂ ਕੋਈ ਆਰਾਮ ਨਾ ਚਾਹਮ ਆਰਾਮ ਨਾ ਵੀਰੋ ਇੱਕ ਹੋਰ ਬਹੁਤ ਵੱਡੀ ਅਨਾਉਂਸਮੈਂਟ ਤੇ ਬਹੁਤ ਵੱਡਾ ਇੱਕ ਤੋਹਫਾ ਤੁਹਾਨੂੰ ਅੱਜ ਦੇਖੇ ਜਾਣਾ ਤਰਨਤਾਰਨ ਹਲਕੇ ਵਾਲਿਆਂ ਨੂੰ ਹਰਮੀਤ ਜੀ ਇੱਕ ਮਿੰਟ ਆਇਓ ਇਹਨਾਂ ਨੇ ਕਿਹਾ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਕੇ ਕੋਈ ਕੈਂਡੀਡੇਟ ਦੇਤਾ ਕਾਂਗਰਸ ਵਾਲਿਆਂ ਦਾ ਅਜੇ ਪੱਕਾ ਨਹੀਂ ਪਤਾ ਕਦੋਂ ਕਰਨਗੇ ਸ਼ੁਰੂ ਕਰਨਗੇ ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ ਅਸੀਂ ਤਾਂ ਆਮ ਲੋਕਾਂ ਚੋਂ ਆਮ ਬੰਦਿਆਂ ਚੋਂ ਹੀ ਇਲਾਕੇ ਚੋਂ ਹੀ ਜਿਹੜਾ ਤੁਸੀਂ ਕਹਿੰਦੇ ਹੋ ਜੋ ਸਰਵੇ ਸਰਵੇ ਮੁਤਾਬਕ ਸਾਡੇ ਆਇਆ ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ 22 ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ ਉਹ ਹਰਨੀਤ ਸੰਧੂ ਤੁਹਾਡਾ ਉਮੀਦਵਾਰ ਹੈ ਇਹ ਥੋੜੀ ਪਸੰਦ ਆ ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ ਪਰ ਇਹ ਥੋੜੀ ਪਸੰਦ ਆ ਸੋ ਤਿੰਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ ਬਾਕੀ ਕੋਈ ਕਮੀ ਨਹੀਂ ਮੰਗ ਪੱਤਰ ਇਹਦਾ ਸਾਈਨ ਮੇਰੇ ਕੋਈ ਕਮੀ ਨਹੀਂ ਹੋਰ ਦੇ ਮੰਗ ਸੌਰਮੀਤ ਜੀ ਮਿਹਨਤ ਕਰੋ ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ ਕਿਉਂਕਿ ਪਬਲਿਕ ਆ ਜੀ ਦੇਖੋ ਇੱਕ ਜੇ ਆਪਾਂ ਵਿਆਹ ਦਾ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ ਵਿਆਹ ਦਾ ਕਾਰਡ ਦਿੱਤੇ ਤੇ ਲੋਕ ਆਉਂਦੇ ਨਹੀਂ ਕਹਿੰਦੇ ਨਾਲ ਫੋਨ ਨਹੀਂ ਕੀਤਾ ਕਾਰਡ ਤਾਂ ਦਿੱਤਾ ਪਰ ਨਾਲ ਫੋਨ ਨਹੀਂ ਕੀਤਾ ਇਸ ਕਰਕੇ ਜਿੰਨੀ ਵਾਰ ਵੀ ਬੁਲਾਇਆ ਲੋਕਾਂ ਨੇ ਪਿੰਡਾਂ ਚ ਉੱਥੇ ਜਾਓ ਉਹਨਾਂ ਨੂੰ ਪਿਆਰ ਨਾਲ ਸੱਦਾ ਦਿਓ ਕਿ ਆਜੋ ਆਪਾਂ ਤਰਨਤਾਰਨ ਨੂੰ ਇੱਕ ਖੁਸ਼ਹਾਲ ਇਲਾਕਾ ਬਣਾਈਏ ਬਾਰਡਰ ਦਾ ਏਰੀਆ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਹੋਈਆਂ ਨੇ ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਐ ਬਣੂਗਾ ਇੱਥੇ ਇੰਡਸਟਰੀ ਵੀ ਇੱਥੇ ਆਉਗੀ ਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਾਂ ਰੱਗੇ ਲੈ ਜਾਓ ਜੀ ਤਾਂ ਰੇ ਤਿੰਨ ਤਿੰਨ ਕਿਲੋਮੀਟਰ ਇੱਧਰ ਐ ਇੰਟਰਨੈਸ਼ਨਲ ਰੂਲ ਐ 150 ਮੀਟਰ ਦਾ ਤੁਸੀਂ 200 ਮੀਟਰ ਤੇ ਲਾ ਲਓ ਕਿੰਨੇ ਖੇਤ ਇੱਧਰਲੇ ਪਾਸੇ ਆ ਜਾਣਗੇ ਨਹੀਂ ਤਾਂ ਕਾਰਡ ਦਿਖਾ ਕੇ ਜਾਣਾ ਪੈਂਦਾ ਬੀਐਸਐਫ ਨਾਲ ਜਾਂਦੀ ਐ ਬੀਐਸਐਫ ਦਾ ਟਾਈਮ ਬਚੂਗਾ ਸੋ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਨੇ ਮੇਰੇ ਮੇਰੇ ਉਂਗਲਾਂ ਤੇ ਗਿਣੀਆਂ ਪਈਆਂ ਨੇ ਸੋ ਕੋਈ ਨਹੀਂ ਕੋਈ ਬੁਲਾ ਲਓ ਬੁਲਾ ਲਓ ਇੱਕ ਤਾਂ ਨਾ ਇਹ ਕੰਮ ਨਾ ਸ਼ੁਰੂ ਕਰੋ ਆਰਾਮ ਨਾਲ ਆਜੋ ਆਰਾਮ ਨਾਲ ਆਜਾ ਮੈਂ ਕਿਹੜਾ ਮਨਾ ਕਰਦਾ ਆਰਾਮ ਨਾਲ ਲੈ ਆਓ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਬਜ਼ੁਰਗ ਨੇ ਕੋਈ ਮੰਗ ਪੱਤਰ ਹੈ ਕੋਈ ਨਾ ਕੋਈ ਦੁੱਖ ਹੀ ਹੋਊਗਾ ਕੋਈ ਪੁਰਾਣੀਆਂ ਸਕਾਰਾਂ ਦੇ ਸਰਪੇ ਪਾਏ ਹੋਣਗੇ ਪੜ ਲੈਣੇ ਕੋਈ ਗੱਲ ਨਹੀਂ ਉਹ ਤਾਂ ਪਾਕ ਹੀ ਸਿਆਪੇ ਗਏ ਆ ਉਹਨਾਂ ਉਹਨੇ ਕੋਈ ਹੋਊ ਤਾਂ ਹੁਣ ਕੋਈ ਨਹੀਂ ਠੀਕ ਹੈ ਨਾ ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਹਰਮੀ ਸੰਧੂ ਹੋਰਾਂ ਦੇ ਨਾਂ ਤੇ ਔਰ ਜਦੋਂ ਵੀ ਪ੍ਰਚਾਰ ਸ਼ੁਰੂ ਕਰਨਗੇ ਨਾਲ ਆਵਾਂਗੇ ਜਿੱਥੇ ਬੁਲਾਉਣਗੇ ਨਾਲ ਆਵਾਂਗੇ ਸਾਡੀ ਸਾਡੇ ਲਈ ਇੱਕ ਸੇਵਾ ਜਿੰਨਾ ਵੀ ਹੋਇਆ ਮਿਹਨਤ ਕਰਾਂਗੇ ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਦੇ ਸੋ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਤੁਸੀਂ ਇੰਨੀ ਭਾਰੀ ਗਿਣਤੀ ਚ ਇੱਥੇ ਪਹੁੰਚੇ ਹੋ ਤੇ ਤੁਹਾਨੂੰ ਬਹੁਤ-ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਅੱਜ ਨਵੀਆਂ ਸੜਕਾਂ ਤੇ ਨਵਾਂ ਐਮਐਲਏ ਤੁਹਾਨੂੰ ਆਮਾਦੀ ਪਾਰਟੀ ਵੱਲੋਂ ਮਿਲ ਰਿਹਾ ਹੈ ਤੇ ਤੁਸੀਂ ਦੋਨਾਂ ਨੂੰ ਸੰਭਾਲ ਕੇ ਰੱਖਣਾ ਔਰ ਦੋਨਾਂ ਤੇ ਗੌਰ ਵੀ ਰੱਖਣੀ ਹੈ ਠੀਕ ਹੈ ਨਾ ਤਾਂ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਘਰ-ਘਰ ਤੱਕ ਹੋਣ ਚੁੱਲਿਆਂ ਤੱਕ ਅੱਗਾ ਜਿਹੜੀਆਂ ਨੇ ਉਹ ਬਲਦੀਆਂ ਨੇ ਜਿਹੜੀਆਂ ਉਹ ਅੱਗਾ ਨਾ ਬੁਝ ਸਕਣ ਨੌਕਰੀਆਂ ਮਿਲਣ ਤਰੱਕੀਆਂ ਹੋਣ ਜਿਉਂਦੇ ਵਸਦੇ ਰਹੋ ਬਹੁਤ ਬਹੁਤ ਧੰਨਵਾਦ ਬੋਲੇ ਸੋ ਨਿਹਾਲ ਉਹ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਜਿਉਂਦੇ ਵਸਦੇ ਰਹੋ ਇਨੀ ਭਾਰੀ ਕਿੰਂਤੀ ਤੁਸੀਂ ਆਏ ਔਰ ਸਕੂਨ ਨਾਲ ਮੈਨੂੰ ਸੁਣਿਆ ਤੇ ਮੈਂ ਤੁਹਾਡਾ ਰਿਣੀ ਰਹੂੰਗਾ ਹਮੇਸ਼ਾ ਜਿੰਨਾ ਕਰਜ਼ਾ ਤੁਸੀਂ ਮੇਰੇ ਸਿਰ ਚੜਾਇਆ ਜਿਵੇਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹਿੰਦਾ ਰਹਾ ਤਾਂ ਵੀ ਕਈ ਜਨਮ ਲੈਣੇ ਪੈਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਉਣ ਵਾਸਤੇ ਬਹੁਤ ਬਹੁਤ ਮਿਹਰਬਾਨੀ ਜੀ ਧੰਨਵਾਦ ਬਹੁਤ ਬਹੁਤ ਧੰਨਵਾਦ ਕਿ ਅੱਜ ਨਵੀਆਂ ਸੜਕਾਂ ਤੇ ਨਵਾਂ ਐਮਐਲਏ ਤੁਹਾਨੂੰ ਆਮਾਦੀ ਪਾਰਟੀ ਵੱਲੋਂ ਮਿਲ ਰਿਹਾ ਤੇ ਤੁਸੀਂ ਦੋਨਾਂ ਨੂੰ ਸੰਭਾਲ ਕੇ ਰੱਖਣਾ ਔਰ ਦੋਨਾਂ ਤੇ ਗੌਰ ਵੀ ਰੱਖਣੀ ਹੈ ਠੀਕ ਹੈ ਨਾ ਤਾਂ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਘਰ ਘਰ ਤੱਕ ਹੋਣ ਚੁੱਲ੍ਹਾ ਤੱਕ ਅੱਗਾ ਜਿਹੜੀਆਂ ਨੇ ਉਹ ਬਲਦੀਆਂ ਨੇ ਜਿਹੜੀਆਂ ਉਹ ਅੱਗਾ ਨਾ ਹੋ ਸਕਣ ਨੌਕਰੀਆਂ ਮਿਲਣ ਤਰੱਕੀਆਂ ਹੋਣ ਉਧਰ ਦੀ ਲੈ ਕੋਈ ਨਹੀਂ ਕੋਈ ਆਰਾਮ ਨਾ ਚਾਹੋ ਆਰਾਮ ਨਾ ਵੀਰੋ ਇੱਕ ਹੋਰ ਬਹੁਤ ਵੱਡੀ ਅਨਾਉਂਸਮੈਂਟ ਤੇ ਬਹੁਤ ਵੱਡਾ ਇੱਕ ਤੋਹਫਾ ਤੁਹਾਨੂੰ ਅੱਜ ਦੇ ਕੇ ਜਾਣਾ ਤਰਨਤਾਰਨ ਹਲਕੇ ਵਾਲਿਆਂ ਨੂੰ ਹਰਮੀਤ ਜੀ ਇੱਕ ਮਿੰਟ ਆਇਓ ਇਹਨਾਂ ਨੇ ਕਿਹਾ ਕਿ ਉਹ ਪਤਾ ਨਹੀਂ ਕਿੱਥੋਂ ਲਿਆ ਕੇ ਕੋਈ ਕੈਂਡੀਡੇਟ ਦੇਤਾ ਕਾਂਗਰਸ ਵਾਲਿਆਂ ਦਾ ਅਜੇ ਪੱਕਾ ਨਹੀਂ ਪਤਾ ਕਦੋਂ ਕਰਨਗੇ ਸ਼ੁਰੂ ਕਰਨਗੇ ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ ਅਸੀਂ ਤਾਂ ਆਮ ਲੋਕਾਂ ਚੋਂ ਆਮ ਬੰਦਿਆਂ ਚੋਂ ਹੀ ਇਲਾਕੇ ਚੋਂ ਹੀ ਜਿਹੜਾ ਤੁਸੀਂ ਕਹਿੰਦੇ ਹੋ ਜੋ ਸਰਵੇ ਸਰਵੇ ਮੁਤਾਬਕ ਸਾਡੇ ਆਇਆ ਉਹਦੇ ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ 22 ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ ਉਹ ਹਰਨੀਤ ਸੰਧੂ ਤੁਹਾਡਾ ਉਮੀਦਵਾਰ ਹੈ ਇਹ ਥੋੜੀ ਪਸੰਦ ਆ ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ ਪਰ ਇਹ ਥੋੜੀ ਪਸੰਦ ਆ ਸੋ ਤਿੰਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ ਬਾਕੀ ਕੋਈ ਕਮੀ ਨਹੀਂ ਮੰਗ ਪੱਤਰ ਇਹਦਾ ਸਾਈਨ ਮੇਰੇ ਕੋਈ ਕਮੀ ਨਹੀਂ ਹੋਰ ਦੇ ਮੰਗੇ ਸੌਰਮੀਤ ਜੀ ਮਿਹਨਤ ਕਰੋ ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ ਕਿਉਂਕਿ ਪਬਲਿਕ ਆ ਜੀ ਦੇਖੋ ਇੱਕ ਜੇ ਆਪਾਂ ਵਿਆਹ ਦਾ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ ਵਿਆਹ ਦਾ ਕਾਰਡ ਦਿੱਤੇ ਤੇ ਲੋਕ ਆਉਂਦੇ ਨਹੀਂ ਕਹਿੰਦੇ ਨਾਲ ਫੋਨ ਨਹੀਂ ਕੀਤਾ ਕਾਰਡ ਤਾਂ ਦਿੱਤਾ ਪਰ ਨਾਲ ਫੋਨ ਨਹੀਂ ਕੀਤਾ ਇਸ ਕਰਕੇ ਜਿੰਨੀ ਵਾਰ ਵੀ ਬੁਲਾਇਆ ਲੋਕਾਂ ਨੇ ਪਿੰਡਾਂ ਚ ਉੱਥੇ ਜਾਓ ਉਹਨਾਂ ਨੂੰ ਪਿਆਰ ਨਾਲ ਸੱਦਾ ਦਿਓ ਕਿ ਆਜੋ ਆਪਾਂ ਤਰਨਤਾਰਨ ਨੂੰ ਇੱਕ ਖੁਸ਼ਹਾਲ ਇਲਾਕਾ ਬਣਾਈਏ ਬਾਦਰ ਦਾ ਏਰੀਆ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਹੋਈਆਂ ਨੇ ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਹੈ ਬਣੂਗਾ ਇੱਥੇ ਇੰਡਸਟਰੀ ਵੀ ਇੱਥੇ ਆਉਗੀ ਸਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਾਂ ਰੱਗੇ ਲੈ ਜਾਓ ਜੀ ਤਾਂ ਰੇ ਤਿੰਨ ਤਿੰਨ ਕਿਲੋਮੀਟਰ ਇੱਧਰ ਐ ਇੰਟਰਨੈਸ਼ਨਲ ਰੂਲ ਐ 150 ਮੀਟਰ ਦਾ ਤੁਸੀਂ 200 ਮੀਟਰ ਤੇ ਲਾ ਲਓ ਕਿੰਨੇ ਖੇਤ ਇੱਧਰਲੇ ਪਾਸੇ ਆ ਜਾਣਗੇ ਨਹੀਂ ਤਾਂ ਕਾਰਡ ਦਿਖਾ ਕੇ ਜਾਣਾ ਪੈਂਦਾ ਬੀਐਸਐਫ ਨਾਲ ਜਾਂਦੀ ਐ ਬੀਐਸਐਫ ਦਾ ਟਾਈਮ ਬਚੂਗਾ ਸੋ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਨੇ ਮੇਰੇ ਮੇਰੇ ਉਂਗਲਾਂ ਤੇ ਗਿਣੀਆਂ ਪਈਆਂ ਨੇ ਸੋ ਕੋਈ ਨਹੀਂ ਕੋਈ ਬੁਲਾ ਲਓ ਬੁਲਾ ਲਓ ਇੱਕ ਤਾਂ ਨਾ ਇਹ ਕੰਮ ਨਾ ਸ਼ੁਰੂ ਕਰੋ ਆਰਾਮ ਨਾਲ ਆਜੋ ਰਾਮਨਾਥ ਜੇ ਮੈਂ ਕਿਹੜਾ ਮਨਾ ਕਰਦਾ ਆਰਾਮ ਨਾਲ ਲੈ ਆਓ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਬਜ਼ੁਰਗ ਨੇ ਕੋਈ ਮੰਗ ਪੱਤਰ ਹੈ ਕੋਈ ਨਾ ਕੋਈ ਦੁੱਖ ਹੀ ਹੋਊਗਾ ਕੋਈ ਪੁਰਾਣੀਆਂ ਸਕਾਰਾਂ ਦੇ ਸਰਪੇ ਪਾਏ ਹੋਣਗੇ ਪੜ ਲੈਣੇ ਕੋਈ ਗੱਲ ਨਹੀਂ ਉਹ ਤਾਂ ਪਾਕ ਹੀ ਸਿਆਪੇ ਗਏ ਆ ਉਹਨਾਂ ਉਹਨੇ ਕੋਈ ਹੋਊ ਤਾਂ ਹੁਣ ਕੋਈ ਨਹੀਂ ਠੀਕ ਹੈ ਨਾ ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਹਰਮੀ ਸੰਧੂ ਹੋਰਾਂ ਦੇ ਨਾਂ ਤੇ ਔਰ ਜਦੋਂ ਵੀ ਪ੍ਰਚਾਰ ਸ਼ੁਰੂ ਕਰਨਗੇ ਨਾਲ ਆਵਾਂਗੇ ਜਿੱਥੇ ਬੁਲਾਉਣਗੇ ਨਾਲ ਆਵਾਂਗੇ ਸਾਡੀ ਸਾਡੇ ਲਈ ਇੱਕ ਸੇਵਾ ਜਿੰਨਾ ਵੀ ਹੋਇਆ ਮਿਹਨਤ ਕਰਾਂਗੇ ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਦੇ ਸੋ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਤੁਸੀਂ ਇੰਨੀ ਭਾਰੀ ਗਿਣਤੀ ਚ ਇੱਥੇ ਪਹੁੰਚੇ ਹੋ ਤੇ ਤੁਹਾਨੂੰ ਬਹੁਤ-ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਅੱਜ ਨਵੀਆਂ ਸੜਕਾਂ ਤੇ ਨਵਾਂ ਐਮਐਲਏ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਮਿਲ ਰਿਹਾ ਹੈ ਤੇ ਤੁਸੀਂ ਦੋਨਾਂ ਨੂੰ ਸੰਭਾਲ ਕੇ ਰੱਖਣਾ ਔਰ ਦੋਨਾਂ ਤੇ ਗੌਰ ਵੀ ਰੱਖਣੀ ਹੈ ਠੀਕ ਹੈ ਨਾ ਤਾਂ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਘਰ-ਘਰ ਤੱਕ ਹੋਣ ਚੁੱਲਿਆਂ ਤੱਕ ਅੱਗਾ ਜਿਹੜੀਆਂ ਨੇ ਉਹ ਬਲਦੀਆਂ ਨੇ ਜਿਹੜੀਆਂ ਉਹ ਅੱਗਾ ਨਾ ਬੁਝ ਸਕਣ ਨੌਕਰੀਆਂ ਮਿਲਣ ਤਰੱਕੀਆਂ ਹੋਣ ਜਿਉਂਦੇ ਵਸਦੇ ਰਹੋ ਬਹੁਤ ਬਹੁਤ ਧੰਨਵਾਦ ਬੋਲੇ ਸੋ ਨਿਹਾਲ ਜੈ ਜੈ ਉਹ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਜਿਉਂਦੇ ਵਸਦੇ ਰਹੋ ਇਨੀ ਭਾਰੀ ਕਿੰਤੀ ਤੁਸੀਂ ਆਏ ਔਰ ਸਕੂਨ ਨਾਲ ਮੈਨੂੰ ਸੁਣਿਆ ਤੇ ਮੈਂ ਤੁਹਾਡਾ ਰਿਣੀ ਰਹੂੰਗਾ ਹਮੇਸ਼ਾ ਜਿੰਨਾ ਕਰਜ਼ਾ ਤੁਸੀਂ ਮੇਰੇ ਸਿਰ ਚੜਾਇਆ ਜਿਵੇਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹਿੰਦਾ ਰਹਾ ਤਾਂ ਵੀ ਕਈ ਜਨਮ ਲੈਣੇ ਪੈਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਉਣ ਵਾਸਤੇ ਬਹੁਤ ਬਹੁਤ ਮਿਹਰਬਾਨੀ ਚਾਹੁੰਦੇ ਵਾਸਤੇ ਬਹੁਤ ਬਹੁਤ ਧੰਨਵਾਦ